ਇਸ ਵੇਲੇ ਧਾਰੀਵਾਲ ਤੋਂ ਵੱਡੀ ਖਬਰ ਆ ਰਹੀ ਹੈ ਸਾਹਮਣੇ। ਇੱਕ ਸੁਨਿਆਰੇ ਦੀ ਦੁਕਾਨ ਦੇ ਉੱਪਰ ਤਕਰੀਬਨ ਪੰਦਰਾਂ ਲੱਖ ਦੇ ਚਾਂਦੀ ਦੇ ਗਹਿਣੇ ਚੋਰੀ ਕੀਤੇ ਗਏ ਹਨ ਅਤੇ ਡੀਵੀਆਰ ਵੀ ਨਾਲ ਕੱਢ ਕੇ ਲੈ ਗਏ ਹਨ। ਧਾਰੀਵਾਲ ਪਿੰਡ ਕੋਟ ਸੁਨਿਆਰੇ ਦੀ ਦੁਕਾਨ ਸਤਨਾਮ ਸਿੰਘ ਬੀਤੀ ਰਾਤ ਚੋਰਾਂ ਨੇ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦੁਕਾਨ ਮਾਲਕ ਅਨੁਸਾਰ ਸਵੇਰੇ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਦੁਕਾਨ ਦੇ ਤਾਲੇ ਟੁੱਟੇ ਹੋਏ ਹਨ, ਜਿਸ ਤੇ ਉਹ ਆਪਣੇ ਬੇਟੇ ਅਨਮੋਲ ਸਿੰਘ ਦੇ ਨਾਲ ਜਦੋਂ ਦੁਕਾਨ ਤੇ ਪਹੁੰਚਿਆ ਤਾਂ ਉਹਨਾਂ ਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਸਨ ਅਤੇ ਚੋਰਾਂ ਦੇ ਵੱਲੋਂ ਅੰਦਰੋਂ ਚਾਂਦੀ ਦੇ ਗਹਿਣੇ ਅਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਸੀ। ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਦੀ ਡੀਵੀਆਰ ਵੀ ਚੋਰ ਕੱਢ ਕੇ ਆਪਣੇ ਨਾਲ ਲੈ ਗਏ। ਦੁਕਾਨਦਾਰ ਨੇ ਦੱਸਿਆ ਕਿ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਹੈ ਤੇ ਉਹਨਾਂ ਨੂੰ ਚੋਰੀ ਹੋਇਆ ਉਹਨਾਂ ਦਾ ਸ- ਕੀਮਤੀ ਸਮਾਨ ਦੀ ਕੀਮਤ ਪੰਦਰਾਂ ਲੱਖ ਦੇ ਕਰੀਬ ਹੈ, ਉਹ ਵਾਪਸ ਦਵਾਇਆ ਜਾਵੇ। ਉੱਥੇ ਮੌਕੇ ਤੇ ਥਾਣਾ ਧਾਰੀਵਾਲ ਦੇ ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਭਾਰੀ ਪੁਲਿਸ ਫੋਰਸ ਦੇ ਨਾਲ ਪਹੁੰਚੇ ਤੇ ਜਾਂਚ ਸ਼ੁਰੂ ਕਰ ਦਿੱਤੀ।
J D H fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਮੇਰਾ ਨਾਮ ਸਤਨਾਮ ਸਿੰਘ ਆ। ਮੇਰੀ ਜੁਐਲਰੀ ਸ਼ਾਪ ਦੀ ਦੁਕਾਨ ਆ ਕੋਟ ਸੰਤੋਖ ਰਾਏ 'ਚ। ਮੇਰੀ ਜਿਹੜੀ ਰਿਹਾਇਸ਼ ਆ, ਉਹ ਧਾਰੀਵਾਲ ਸ਼ਹਿਰ 'ਚ ਆ। ਰਾਤੀ ਮੈਨੂੰ ਮੇਰੇ ਮਾਲਕ ਦਾ ਫੋਨ ਆਇਆ ਪੰਜ ਵਜੇ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਵਾ ਤੇ ਸ਼ੀਸ਼ੇ ਵਾਲਾ ਲੋਕ ਵੀ ਖੁੱਲਾ ਵਾ ਤੇ ਤੁਹਾਡੀ ਦੁਕਾਨ ਤੇ ਕੋਈ ਘਟਨਾ ਵਾਪਰੀ ਆ। ਔਰ ਤੋਂ ਮੈਂ ਅੱਧੇ ਘੰਟੇ ਬਾਅਦ ਇੱਥੇ ਆਇਆ ਵਾਂ ਸਾਢੇ ਪੰਜ ਵਜੇ, ਤੇ ਮੈਂ ਸਾਢੇ ਪੰਜ ਵਜੇ ਇੱਥੇ ਆਇਆ, ਮੈਂ ਤੇ ਮੇਰਾ ਬੇਟਾ ਗੱਡੀ 'ਚ। ਅਸੀਂ ਆਉਂਦਾ ਵੇਖਿਆ ਵੀ ਸਾਰਾ ਸਮਾਨ ਖਿਲ ਰਿਹਾ ਪਿਆ ਸੀ ਤੇ ਉਹ ਜੋ ਵੀ ਸਮਾਨ ਹੈਗਾ ਸੀ ਚਾਂਦੀ ਦਾ, ਜੋ ਵੀ ਸੋਨੇ ਦਾ ਥੋੜਾ ਬਹੁਤਾ, ਉਹ ਸਾਰਾ ਲੈ ਗਏ। ਕੈਮਰੇ ਲੱਗੇ ਸੀ, ਪਰ ਉਹਨਾਂ ਨੇ ਕੈਮਰੇ ਵਿੱਚ ਜਿਹੜੀ ਡੀਵੀਆਰ ਉਹ ਨਾਲ ਲੈ ਗਏ ਆ। ਉਹ ਬਾਕੀ ਰਿਕ- ਜਿਹਦੇ ਵਿੱਚ ਰਿਕਾਰਡਿੰਗ ਹੋਣੀ ਸੀ, ਉਹ ਡੀਵੀਆਰ ਲੈ ਗਏ ਨਾਲ। ਉਹਦੇ ਵਿੱਚ ਫਿਰ ਫਾਇਦਾ ਕੋਈ ਨਹੀਂ, ਉਹ ਡੀਵੀਆਰ ਹੋਊਗੀ ਫਿਰ ਰਿਕਾਰਡਿੰਗ ਨਿਕਲਣੀ। ਲਗਭਗ ਪੰਦਰਾਂ ਲੱਖ ਹੋਊਗੀ ਇਹੀ ਬਸ, ਤੇ ਬਾਕੀ ਚਾਂਦੀ ਸੀ ਤੇ ਉਹ ਦਸ ਕੁ ਕਿਲੋ ਹੋਣੀ ਚਾਂਦੀ, ਅੱਠ ਦਸ ਕਿਲੋ, ਤੇ ਬਾਕੀ ਕੋਕੇ ਸੀ ਡੇਢ ਦੋ ਸੌ ਗ੍ਰਾਮ, ਤੇ ਬਾਕੀ ਉਹ ਸਾਰਾ ਕੁਝ ਲੈ ਗਏ। ਨਹੀਂ, ਸਾਡੇ ਲਾਗੇ ਚਾਗੇ ਇੱਕ ਦੋ ਵਾਰੀ ਹੋਈਆਂ ਚੋਰੀਆਂ।
ਹਾਂ, ਮੈਂ ਅੱਜ ਕੋਈ ਨੌਂ ਵਜੇ ਜਾ ਕੇ ਨਾ ਧਾਰੀਵਾਲ ਥਾਣੇ ਰਿਪੋਰਟ ਲਿਖਾਈ ਆ। ਉੱਥੇ ਉਹ ਆਏ ਸੀ, ਸਬ ਇੰਸਪੈਕਟਰ ਸਤਨਾਮ ਸਿੰਘ ਆਏ ਸੀ, ਉਹਨਾਂ ਆ ਕੇ ਮੌਕਾ ਵੇਖਿਆ, ਰਿਕਾਰਡਿੰਗ ਲਾ ਕੇ ਜਾ ਕੇ ਦੀਆਂ ਵੇਖੀਆਂ ਵਾ, ਤੇ ਹੁਣ ਮੈਡਮ ਜਿਹੜੇ ਐਸਐਚਓ ਸਾਹਿਬ ਉਹ ਵੀ ਆ ਰਹੇ ਨੇ। ਅਸੀਂ ਮੰਗ ਕਰਨਾ ਵੀ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਏ ਤੇ ਸਾਡਾ ਜਿਹੜਾ ਸਮਾਨ ਵਾਪਸ ਕਰਾਇਆ ਜਾਏ।
ਜੀ, ਮੇਰਾ ਨਾਮ ਯੂਨਸ ਮਸੀਹ ਆ, ਮੈਂ ਪਿੰਡ ਕੋਟ ਸੰਤੋਖ ਰਾਏ ਦਾ ਰਹਿਣ ਵਾਲਾ ਹਾਂ। ਮੇਰੇ ਲਾਗੇ ਭਾਜੀ ਸਤਨਾਮ ਸੁਨਿਆਰਾ, ਜੋ ਧਾਰੀਵਾਲ ਤੋਂ ਆਉਂਦੇ ਨੇ, ਇੱਥੇ ਕੋਰਟ ਦੇ ਵਿੱਚ ਦੁਕਾਨ ਹੈ ਇਹਨਾਂ ਦੀ। ਭਾਜੀ, ਆਪਾਂ ਜਦੋਂ ਸਵੇਰੇ ਆਏ ਆ ਉਦੋਂ ਮੈਨੂੰ ਪਤਾ ਲੱਗਾ ਕਿ ਚੋਰੀ ਹੋਈ ਆ, ਉਦੋਂ ਬਾਅਦ ਚ ਪਤਾ ਲੱਗਾ ਜੀ। ਆਪਾਂ ਸਾਰੇ ਦੁਕਾਨਦਾਰ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਵੀ ਚੋਰੀ ਕੀਤੀ ਆ, ਉਹ ਚੋਰ ਛੇਤੀ ਤੋਂ ਛੇਤੀ ਵੀ ਜੋ ਵੀ ਆ ਪੁਲਿਸ ਉਹਨੂੰ ਗ੍ਰਿਫਤਾਰ ਕਰੇ ਤੇ ਇਨਸਾਫ ਦਿਵਾਵੇ ਭਾਜੀ ਇਹਨਾਂ ਨੂੰ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।